ਅੱਜ ਤੇ ਸਾਰੇ ਹੈਰਾਨ ਹੀ ਹੋ ਗਏ, ਉਹਨਾਂ ਨੂੰ ਲੱਗਾ ਕਿ ਮੈਂ ਸ਼ਾਇਦ ਨੋਨ ਵੈਜ ਵਾਲੇ ਕਬਾਬ ਬਣਾਏ ਆ, ਬਟ ਮੈਂ ਇੱਥੇ ਬਣਾਏ ਸੀਗੇ ਅੱਜ ਸੋਇਆਬੀਨ ਕਬਾਬ, ਜੋ ਖਾਣੇ 'ਚ ਬਹੁਤ ਹੀ ਜ਼ਿਆਦਾ ਟੇਸਟੀ ਨਾਲ ਨਾਲ ਹੈਲਦੀ ਬਣ ਕੇ ਤਿਆਰ ਹੁੰਦੇ ਆ। ਸੋਇਆਬੀਨ ਕਬਾਬ ਬਣਾਉਣ ਲਈ ਸਭ ਤੋਂ ਪਹਿਲੇ ਮੈਂ 2 ਕੱਪ ਲੈ ਲਈ ਸੋਇਆਬੀਨ, ਉਹਨੂੰ ਅਸੀਂ ਪਾਣੀ ਵਿੱਚ ਪਾ ਤਾ, ਨਾਲੇ ਅੱਧਾ ਚਮਚ ਪਾ ਤਾ ਨਮਕ। ਇਹਨੂੰ ਮਿਕਸ ਕਰਕੇ ਅਸੀਂ 10 ਮਿੰਟ ਤੱਕ ਇਹਨੂੰ ਬੋਇਲ ਕਰਾਂਗੇ ਤਾਂ ਕਿ ਇਹ ਫੁੱਲ ਵੀ ਜਾਏਗੀ ਤੇ ਸੌਫਟ ਵੀ ਹੋ ਜਾਏਗੀ। ਤੇ ਇੱਧਰ ਮੈਂ ਕੁਝ ਵੈਜੀਟੇਬਲ ਕੱਟ ਲਈ, ਇੱਕ ਗਾਜਰ ਨੂੰ ਗ੍ਰੇਟ ਕਰ ਲਿਆ ਸੀਗਾ, ਨਾਲ ਲੈ ਲਿਆ ਥੋੜ੍ਹਾ ਜਿਹਾ ਪਨੀਰ ਤੇ ਇੱਕ ਬਾਰੀਕ ਕਟਿਆ ਲੈ ਲਿਆ ਸੀਗਾ ਪਿਆਜ਼। ਇਹਨੂੰ ਰੱਖ ਦੇਣੇ ਸਾਈਡ ਤੇ। 10 ਕੁ ਮਿੰਟ ਹੋ ਗਏ ਸੀ ਸੋਇਆਬੀਨ ਨੂੰ ਵੀ ਬੋਇਲ ਹੁੰਦਿਆਂ ਤੇ ਬੋਇਲ ਹੋ ਗਈ ਸੀਗੀ। ਹੁਣ ਅਸੀਂ ਪਾਣੀ ਸਾਰਾ ਗਰਮ ਵਾਲਾ ਪਾਣੀ ਨਿਕਾਲ ਕੇ ਠੰਡੀ ਕਰ ਲਵਾਂਗੇ ਤੇ ਇਹਨੂੰ ਹਲਕੇ ਹੱਥਾਂ ਨਾਲ ਪ੍ਰੈਸ ਕਰਦੇ ਹੋਏ ਸਾਰਾ ਪਾਣੀ ਨਿਕਾਲ ਕੇ ਨਾ ਇਹਨੂੰ ਸੋਇਆਬੀਨ ਨੂੰ ਅਸੀਂ ਮਿਕਸੀ ਜਾਰ ਦੇ ਵਿੱਚ ਪਾ ਦਾਂਗੇ, ਕਿਉਂਕਿ ਇਹਨੂੰ ਅਸੀਂ ਹੁਣ ਉੱਥੇ ਕਰਾਂਗੇ ਗ੍ਰਾਈਂਡ। ਤੁਸੀਂ ਗ੍ਰਾਈਂਡ ਕਰਦੇ ਸਮੇਂ ਇਹਦੇ ਵਿੱਚ ਤੁਸੀਂ ਲਸਣ, ਅਦਰਕ ਦੀਆਂ ਕਲੀਆਂ ਤੇ ਤੁਸੀਂ ਇਹਦੇ ਵਿੱਚ ਹਰੀ ਮਿਰਚ ਪਾ ਕੇ ਇਹਨੂੰ ਗ੍ਰਾਈਂਡ ਕਰ ਸਕਦੇ ਹੋ, ਬਟ ਮੈਂ ਇਸੇ ਤਰੀਕੇ ਨਾਲ ਸਿੰਪਲ ਹੀ ਗ੍ਰਾਈਂਡ ਕਰ ਲਿਆ ਸੀ, ਬਿਨਾਂ ਪਾਣੀ ਤੋਂ ਗ੍ਰਾਈਂਡ ਕਰਕੇ ਤਿਆਰ ਕਰ ਲਿਆ ਸੀ। ਹੁਣ ਇੱਕ ਪਲੇਟ ਦੇ ਵਿੱਚ ਸਾਰੇ ਹੀ ਸੋਇਆਬੀਨ ਨੂੰ ਨਿਕਾਲ ਦੇਵਾਂਗੇ। ਹੁਣ ਇਹਦੇ ਵਿੱਚ ਐਡ ਕਰਾਂਗੇ 1 ਚਮਚ ਅਦਰਕ ਲਸਣ ਨੂੰ ਬਾਰੀਕ ਕੱਟ ਕੇ, ਦੋ ਹਰੀ ਮਿਰਚ ਬਾਰੀਕ ਕੱਟੀ ਤੇ ਜੋ ਪਿਆਜ਼ ਨੂੰ ਹੀ ਬਾਰੀਕ ਕੱਟ ਕੇ ਰੱਖਿਆ ਸੀ ਉਹ ਐਡ ਕਰ ਦਾਂਗੇ। ਨਾਲੇ ਕਰ ਦਾਂਗੇ ਇਹਦੇ 'ਚ ਪਨੀਰ ਤੇ ਲਾਸਟ ਐਡ ਕਰ ਦਾਂਗੇ ਇਹ 'ਚ ਗਾਜਰ ਜੋ ਅਸੀਂ ਗ੍ਰੇਟ ਕਰਕੇ ਰੱਖੀ। ਅਗਰ ਤੁਸੀਂ ਗਾਜਰ ਨਹੀਂ ਖਾਣਾ ਚਾਹੁੰਦੇ, ਤੁਸੀਂ ਇਹਨੂੰ ਸ਼ਿਮਲਾ ਮਿਰਚ ਨੂੰ ਬਾਰੀਕ ਕੱਟ ਕੇ ਐਡ ਕਰ ਸਕਦੇ ਹੋ। ਹੁਣ ਇਹ 'ਚ ਐਡ ਕਰਾਂਗੇ ਬੇਸਨ। ਬੇਸਨ ਅਸੀਂ ਜ਼ਿਆਦਾ ਐਡ ਨਹੀਂ ਕਰਨਾ, ਖਾਣੇ ਵਾਲੇ 2 ਚਮਚ ਬੇਸਨ ਦੇ ਤੇ 3 ਤੋਂ 4 ਚਮਚ ਐਡ ਕਰ ਦਾਂਗੇ ਓਟਸ ਦਾ ਆਟਾ। ਕਿ ਮੈਂ ਓਟਸ ਨੂੰ ਨਾ ਗ੍ਰਾਈਂਡ ਕਰ ਲਿਆ ਸੀਗਾ ਤੇ ਉਹਨੂੰ ਅਸੀਂ ਪੀਸ ਕੇ ਪਾਤਾ ਸੀ। ਅੱਧੀ ਚਮਚ ਪਾਤਾ ਸੀ ਜੀਰਾ ਪਾਊਡਰ, ਸਵਾਦ ਅਨੁਸਾਰ ਨਮਕ, ਅੱਧੀ ਚਮਚ ਧਨੀਆ ਪਾਊਡਰ, 1.5 ਚਮਚ ਐਡ ਕਰਤਾ ਸੀ ਚਾਟ ਮਸਾਲਾ, ਨਾਲ ਟੇਸਟ ਬਹੁਤ ਵਧੀਆ ਆਏਗਾ। ਹੁਣ ਇਹ 'ਚ ਲਾਸਟ ਅਸੀਂ ਐਡ ਕਰ ਦਾਂਗੇ ਨਿੰਬੂ ਦਾ ਰਸ। ਮੈਂ ਇੱਕ ਨਿੰਬੂ ਲਿਆ ਸੀ, ਇੱਕ ਨਿੰਬੂ ਅਸੀਂ ਪੂਰਾ ਇਹ 'ਚ ਨਿਚੋੜ ਲਿਆ ਸੀਗਾ। ਇਸ ਤਰੀਕੇ ਨਾਲ ਮੈਂ ਹੱਥ ਤੇ ਨਿਚੋੜ ਲਿਆ ਤਾਂ ਕਿ ਬੀਜ ਇਹਦੇ ਮੇਰੇ ਹੱਥ ਤੇ ਹੀ ਰਹਿ ਜਾਣ। ਹੁਣ 1 ਚਮਚ ਐਡ ਕਰਤੀ ਤੇ ਕਸੂਰੀ ਮੇਥੀ, ਤੁਸੀਂ ਬਾਰੀਕ ਕਟਿਆ ਹਰਾ ਧਨੀਆ ਵੀ ਐਡ ਕਰ ਸਕਦੇ ਹੋ। ਸਾਰੀਆਂ ਚੀਜ਼ਾਂ ਨੂੰ ਇੱਥੇ ਅਸੀਂ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਅਸੀਂ ਇਹਦਾ ਡੋ ਜਿਹਾ ਬਣਾ ਕੇ ਤਿਆਰ ਕਰਾਂਗੇ, ਜਿਸ ਤਰ੍ਹਾਂ ਆਟਾ ਗੁੰਨ ਕੇ ਤਿਆਰ ਕਰਦੇ, ਬਿਨਾਂ ਪਾਣੀ ਤੋਂ ਹੀ ਤਿਆਰ ਕਰਾਂਗੇ। ਹੁਣ ਥੋੜ੍ਹਾ ਥੋੜ੍ਹਾ ਮਿਕਸਚਰ ਲਵਾਂਗੇ, ਜਿਸ ਤਰ੍ਹਾਂ ਰੋਟੀ ਬਣਾਉਂਦੇ ਨਾ, ਓਨੇ ਸਾਈਜ਼ ਦਾ ਮਿਕਸਚਰ ਲੈ ਕੇ ਇਸ ਤਰੀਕੇ ਨਾਲ ਹੱਥ ਤੇ ਹਲਕਾ ਇਹਨੂੰ ਫਲੈਟ ਕਰ ਲਾਂਗੇ। ਕੋਈ ਵੀ ਤੁਸੀਂ ਪੈਨ ਪੈਨਸਲ ਦੀ ਹੈਲਪ ਲੈ ਸਕਦੇ ਹੋ ਤੇ ਇਸ ਤਰੀਕੇ ਨਾਲ ਅਸੀਂ ਇਹਨੂੰ ਕਿ ਰੋਲ ਕਰ ਲਾਂਗੇ ਤੇ ਆਰਾਮ ਨਾਲ ਅਸੀਂ ਫਿਰ ਪੈਨਸਲ ਨੂੰ ਜਾਂ ਪੈਨ ਨੂੰ ਬਾਹਰ ਨਿਕਾਲ ਦਾਂਗੇ। ਇਹ ਸਾਡਾ ਤਿਆਰ ਹੈ ਜੀ ਸੋਇਆਬੀਨ ਕਬਾਬ ਬਣ ਕੇ। ਇਸੇ ਤਰੀਕੇ ਦੇ ਮੈਂ ਸਾਰੇ ਹੀ ਬਣਾ ਕੇ ਤਿਆਰ ਕਰ ਲਾਂਗੀ। ਬਹੁਤ ਹੀ ਆਰਾਮ ਨਾਲ ਜੇ ਬਣ ਕੇ ਤਿਆਰ ਹੋ ਜਾਂਦੇ, ਬਿਲਕੁਲ ਵੀ ਟੁੱਟਦੇ ਨਹੀਂ ਹੈ। ਉਹ ਤੁਸੀਂ ਦੇਖਿਆ ਹੈਗਾ ਕਿੰਨੇ ਆਰਾਮ ਨਾਲ ਜੇ ਬਣ ਕੇ ਤਿਆਰ ਹੋ ਗਏ, ਆਰਾਮ ਨਾਲ ਪੈਨਸਲ ਪੈਨ ਵੀ ਨਿਕਲ ਜਾਏਗਾ ਬਾਹਰ। ਤੇ ਹੁਣ ਅਸੀਂ ਇਹਨੂੰ ਸ਼ੈਲੋ ਫਰਾਈ ਕਰ ਲਾਂਗੇ। ਮੈਂ ਇੱਥੇ ਕੁਕਿੰਗ ਆਇਲ ਨੂੰ ਨਾ ਗਰਮ ਕਰ ਲਿਆ ਸੀ ਤੇ ਤੇਲ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਤੇ ਇੱਕ ਇੱਕ ਕਰਕੇ ਅਸੀਂ ਇੱਥੇ ਟੋਟਲ ਮੈਂ ਚਾਰ ਕਬਾਬ ਰੱਖ ਦਿੱਤੇ ਸੀ। ਤੇ 1 ਮਿੰਟ ਤੱਕ ਅਸੀਂ ਬਿਲਕੁਲ ਉਹਨੂੰ ਹੱਥ ਨਹੀਂ ਲਾਵਾਂਗੇ। 1 ਮਿੰਟ ਤੋਂ ਬਾਅਦ ਚਮਚੇ ਦੇ ਨਾਲ ਹੀ ਅਸੀਂ ਇਹਨੂੰ ਪਲਟਾਂਗੇ। ਇੱਕ ਸਾਈਡ ਤੋਂ ਬਹੁਤ ਵਧੀਆ ਕਲਰ ਆ ਗਿਆ ਸੀ, ਤਾਂ ਕਿ ਦੂਸਰੀ ਸਾਈਡ ਤੋਂ ਵੀ ਬਹੁਤ ਵਧੀਆ ਕਲਰ ਆ ਜਾਏ। ਤੇ ਤੁਸੀਂ ਦੇਖ ਸਕਦੇ ਹੋ ਕਲਰ ਬਹੁਤ ਵਧੀਆ ਆ ਗਿਆ। ਹੁਣ ਕਿਸੇ ਚਮਚੇ ਵਗੈਰਾ ਦੀ ਸਹਾਇਤਾ ਨਾਲ ਇਸੇ ਤਰੀਕੇ ਨਾਲ ਐਕਸਟਰਾ ਤੇਲ ਸਾਰਾ ਨਿਚੋੜ ਕੇ ਨਾ ਅਸੀਂ ਇਹਨੂੰ ਕਬਾਬ ਨੂੰ ਇੱਕ ਪਲੇਟ ਦੇ ਵਿੱਚ ਨਿਕਾਲ ਲਿਆ ਸੀਗਾ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਸੀ, ਬਿਲਕੁਲ ਵੀ ਟੁੱਟੇ ਨਹੀਂ ਹੈ। ਇਸੇ ਤਰੀਕੇ ਦੇ ਨਾਲ ਮੈਂ ਬਾਕੀ ਦੇ ਕਬਾਬ ਵੀ ਬਣਾ ਕੇ ਤਿਆਰ ਕਰ ਲਾਂਗੀ।
ਅਸੀਂ ਇਸ ਤਰੀਕੇ ਨਾਲ ਸ਼ੈਲੋ ਫਰਾਈ ਕਰ ਰਹੇ ਹਾਂ। ਤੁਸੀਂ ਏਅਰ ਫਰਾਈ ਵੀ ਕਰ ਸਕਦੇ ਹੋ, ਤੁਸੀਂ ਡੀਪ ਫਰਾਈ ਵੀ ਕਰ ਸਕਦੇ ਹੋ। ਜੋ ਤੁਹਾਡਾ ਮਨ, ਤੁਸੀਂ ਇਸ ਤਰੀਕੇ ਨਾਲ ਉਹਨੂੰ ਫਰਾਈ ਕਰਕੇ ਖਾ ਸਕਦੇ ਹੋ। ਇਸੇ ਤਰੀਕੇ ਨਾਲ ਬਾਕੀ ਦੇ ਸਾਰੇ ਹੀ ਫਰਾਈ ਕਰ ਲਏ ਸੀ ਤੇ ਬਹੁਤ ਹੀ ਟੇਸਟੀ ਨਾਲ ਨਾਲ ਹੈਲਦੀ ਬਣ ਕੇ ਤਿਆਰ ਹੋਏ ਸੀ। ਤੁਸੀਂ ਆਪਣੀ ਮਨਪਸੰਦ ਦੀ ਸਬਜ਼ੀ ਐਡ ਕਰ ਸਕਦੇ ਹੋ। ਹੁਣ ਫਟਾਫਟ ਅਸੀਂ ਗਰਮਾ ਗਰਮ ਇਹਨੂੰ ਸਰਵ ਕਰ ਲੈਂਦੇ ਹਾਂ। ਤੁਸੀਂ ਇਹਨਾਂ ਲੱਛੇ ਵਾਲਾ ਪਿਆਜ਼ ਖਾਓ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ। ਮੈਂ ਬਣਾਈ ਸੀ ਗ੍ਰੀਨ ਚਟਨੀ, ਧਨੀਏ ਦੀ ਚਟਨੀ ਬਣਾ ਕੇ ਮੈਂ ਤਿਆਰ ਕੀਤੀ ਸੀ। ਮੇਰੇ ਤੁਹਾਨੂੰ Soya kabab ਕਿੱਦਾਂ ਦੇ ਲੱਗੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਬਹੁਤ ਹੀ ਜ਼ਿਆਦਾ ਟੇਸਟੀ ਜਿਹਾ ਬਣ ਕੇ ਤਿਆਰ ਹੋਏ ਕਿ ਤੁਸੀਂ ਨੋਨ ਵੈਜ ਵਾਲੇ ਵੀ ਖਾਣੇ ਭੁੱਲ ਜਾਓਗੇ, ਜੇ ਇੱਕ ਵਾਰ ਤੁਸੀਂ ਇਸ ਤਰੀਕੇ ਦੇ ਬਣਾ ਕੇ ਤਿਆਰ ਕਰੋਗੇ। ਮੇਰੀ ਵੀਡੀਓ ਚੰਗੀ ਲੱਗੇ, ਪਲੀਜ਼ ਲਾਈਕ, ਸ਼ੇਅਰ।